ਆਪਾਂ ਇਹਨੂੰ ਲੈਬੋਰਟਰੀ ਟੈਸਟ ਤੱਕ ਦੀ ਗਰੰਟੀ ਦਿੰਦੇ ਹਾਂ ਤੁਹਾਨੂੰ।
ਠੀਕ ਹੈ ਜੀ।
ਸਾਡੇ ਕੋਲ ਜਿੱਥੇ ਮਰਜ਼ੀ ਤੁਸੀਂ ਚੈੱਕ ਕਰਾਓ ਇਹਨੂੰ, ਜੋ ਵੀ ਮਰਜ਼ੀ ਕਰਾਓ।
ਹਾਂ ਜੀ, ਠੀਕ ਹੈ ਜੀ।
ਸਾਡੇ ਆਪਦੇ ਘਰ ਦਾ ਫਾਰਮ ਆ, ਆਪਦੀਆਂ ਮੱਝਾਂ ਨੇ ਸਾਡੇ ਕੋਲ, ਅਸੀਂ ਕਿਸੇ ਤੋਂ ਮੁੱਲ ਨਹੀਂ ਲੈਂਦੇ ਹੈਗੇ।
ਹੂੰ। ਹਾਂਜੀ। ਹੂੰ।
ਉਹ ਤੁਸੀਂ ਆ ਕੇ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਉਹ ਕਰਕੇ ਦੇ ਸਕਦੇ ਆ।
ਹਾਂਜੀ।
ਜੇ ਕਿਸੇ ਨੇ 5 ਕਿਲੋ ਲੈਣਾ, ਉਹ ਕਿਲੋ ਲੈ ਜਾਓ ਆ ਕੇ।
ਕਿਲੋ ਲੈ ਜਾਓ, ਸਹੀ ਗੱਲ।
ਹਾਂ, ਜਦੋਂ ਵਰਤ ਲਿਆ ਫਿਰ ਸਾਡੇ ਤੋਂ ਉੱਥੇ ਭੇਜ ਦਾਂਗੇ ਜਿੱਥੇ ਕਹੂਗਾ।
ਠੀਕ ਹੈ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਬਈ ਸੁੱਧ ਦੇਸੀ ਘਿਓ ਲੱਭ ਰਹੇ ਨੇ, ਕਿਉਂਕਿ ਬਈ ਹੁਣ ਟਾਈਮ ਆ ਗਿਆ ਜੀ ਠੰਡ ਦਾ, ਹਰੇਕ ਨੂੰ ਹੁੰਦਾ ਵੀ ਬਈ ਸਾਨੂੰ ਮਿਲ ਜੇ ਸੁੱਧ ਦੇਸੀ ਘਿਓ, ਤੇ ਤੁਹਾਡੇ ਵਾਸਤੇ ਲੈ ਕੇ ਆ ਗਏ ਬਈ। ਤੇ ਰੇਟ ਵੀ ਬਈ ਬਾਜ਼ਾਰ ਨਾਲੋਂ ਘੱਟ ਰਹੂ ਮੈਨੂੰ ਲੱਗਦਾ ਨਾ, ਤੇ ਕੁਆਲਿਟੀ ਇੱਕ ਨੰਬਰ ਰਹੂਗੀ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਕੋਲੇ ਆ ਕੇ ਬੈਠ ਕੇ ਵੀ ਕਢਵਾ ਕੇ ਲੈ ਕੇ ਜਾ ਸਕਦੇ ਹੋਗੇ। ਬਾਕੀ ਗੱਲਬਾਤ ਕਰ ਦਾਂਗੇ। ਬਾਈ ਜੀ, ਕੀ ਹਾਲ ਚਾਲ ਹੈ ਮਿੱਟੂ ਵੀਰ?
ਐਨ ਵਧੀਆ ਜੀ, ਵਧੀਆ।
ਠੀਕ ਹੈ ਜੀ।
ਹਾਂਜੀ,
ਦੱਸੋ ਬਾਈ ਇਹਦੇ ਬਾਰੇ ਜੀ, ਘਿਓ ਬਾਰੇ।
ਇਹ ਜਿਹੜਾ ਘਿਓ ਆ ਜੀ ਆਪਣਾ, ਇਹ ਆਪਣਾ ਪਿਓਰ ਮੱਝਾਂ ਦਾ ਘਿਓ ਆ ਜੀ।
ਹੂੰ। ਠੀਕ ਆ।
ਕਿਤੇ ਵੀ ਤੁਸੀਂ ਇਹਨੂੰ, ਆਪਾਂ ਇਹਨੂੰ ਲੈਬੋਰਟਰੀ ਟੈਸਟ ਤੱਕ ਦੀ ਗਰੰਟੀ ਦਿੰਦੇ ਹਾਂ ਤੁਹਾਨੂੰ।
ਹੂੰ। ਠੀਕ ਹੈ ਜੀ।
ਸਾਡੇ ਕੋਲ ਜਿੱਥੇ ਮਰਜ਼ੀ ਤੁਸੀਂ ਚੈੱਕ ਕਰਾਓ ਇਹਨੂੰ, ਜੋ ਵੀ ਮਰਜ਼ੀ ਕਰਾਓ।
ਹਾਂ ਜੀ, ਠੀਕ ਹੈ ਜੀ।
ਸਾਡੇ ਆਪਦੇ ਘਰ ਦਾ ਫਾਰਮ ਆ, ਆਪਦੀਆਂ ਮੱਝਾਂ ਨੇ ਸਾਡੇ ਕੋਲ, ਅਸੀਂ ਕਿਸੇ ਤੋਂ ਮੁੱਲ ਨਹੀਂ ਲੈਂਦੇ ਹੈਗੇ।
ਹੂੰ। ਹਾਂਜੀ। ਹੂੰ।
ਉਹ ਤੁਸੀਂ ਆ ਕੇ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਉਹ ਕਰਕੇ ਦੇ ਸਕਦੇ ਆ।
ਹਾਂਜੀ।
ਹਾਂ, ਇਹਦੇ ਵਿੱਚ ਕੋਈ ਵੀ ਮਤਲਬ ਕਿ ਆਪਾਂ ਉਹ ਯੂਜ਼ ਕਰਦੇ ਆ, ਆਪਣੇ ਘਰ ਦਾ ਸਿੱਧਾ ਮਟੀਰੀਅਲ ਆ। ਜੇ ਕੋਈ ਕਹੇ ਆ ਕੇ ਆਪਣੇ ਘਰੋਂ ਜੇ ਤੱਤਾ ਕਰਕੇ ਲੈ ਜੇ ਆਪਾਂ ਨੂੰ, ਤਾਂ ਵੀ ਚੱਕਰ ਨਹੀਂ ਹੈ ਕੋਈ।
ਹੂੰ। ਠੀਕ ਹੈ ਜੀ। ਡੇਲੀ ਡੇਲੀ ਆਉਂਦਾ ਆਪਣੇ ਕੋਲੇ ਜੀ?
ਹਾਂਜੀ, ਡੇਲੀ ਜਿਵੇਂ ਆਰਡਰ ਆਈ ਜਾਂਦੇ ਨੇ ਉਵੇਂ ਸਾਨੂੰ ਫੋਨ ਕਰਕੇ ਆਓ ਤੁਸੀਂ, ਬਿਨਾਂ ਫੋਨ ਕਰੇ ਨਾ ਆਓ ਵੀਰੇ।
ਹਾਂਜੀ। ਹੂੰ। ਕਿਉਂ ਜੀ, ਕਾਹਤੋਂ?
ਕਿਉਂ ਇੰਨਾ ਨਹੀਂ ਨਾ ਘਿਓ ਹੈਗਾ ਆਪਣੇ ਕੋਲ ਵੀ ਆਪਾਂ ਉਹੀ ਪੂਰਾ ਕਰੀ ਜਾਵਾਂਗੇ।
ਹਾਂਜੀ।
ਜਿੰਨੀ ਕੁ ਆਪਣੀ ਮਤਲਬ ਕਿ ਮੱਝਾਂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਘਿਓ ਆਪਣੇ ਕੋਲ ਜੀ।
ਹਾਂਜੀ। ਹੂੰ। ਹਾਂ, ਠੀਕ ਹੈ ਜੀ।
ਫਿਰ ਆਪਾਂ ਉਹ ਟਾਈਮ ਦੇਈ ਜਾਣਾ ਅਗਲੇ ਨੂੰ ਵੀ ਭਾਈ ਇੰਨੇ ਦਿਨਾਂ ਨੂੰ ਦੇਵਾਂਗੇ ਤੇਰਾ, ਇੰਨੇ ਦਿਨਾਂ ਨੂੰ ਦੇਵਾਂਗੇ, ਐਦਾਂ ਦੇ
ਹਾਂ, ਠੀਕ ਹੈ ਜੀ। ਜਾਣੀ ਕਿ ਬਾਈ ਤੁਹਾਨੂੰ ਮਿਲੂਗਾ ਸਿਰਫ ਆਰਡਰ ਦੇ ਉੱਤੇ 5-4 ਕਿਲੋ, ਮਤਲਬ ਇਸ ਤੋਂ ਵੱਧ ਮਿਲਦਾ ਵੀ ਨਹੀਂ ਹੋਣਾ ਹੈਗਾ।
ਨਾ ਦੇਵਾਂਗੇ, ਪਰ ਐਂ ਵੀ ਸਾਨੂੰ ਕਹਿ ਦਿਓ, ਦੱਸ ਦਿਓ ਵੀ ਸਾਨੂੰ ਇੰਨਾ ਚਾਹੀਦਾ, ਫਿਰ ਅਸੀਂ ਅਗਲੇ ਦਾ ਮੇਨਟੇਨ ਰੱਖ ਲਾਂਗੇ ਜਿਹਨੂੰ ਤੂੰ ਹੋਰ ਚਾਹੀਦਾ।
ਹੂੰ। ਹਾਂ, ਕਹਿ ਦੋ। ਹਾਂ। ਹਾਂ। ਹੂੰ। ਹਾਂ,
ਉਹ ਫਿਰ ਐਂ ਨਹੀਂ ਹੈਗਾ ਵੀ ਆ ਕੇ ਨਿਰਾਸ਼ ਨਾ ਹੋਵੇ ਅਗਲਾ, ਕੋਈ ਆਵੇ ਯਾਰ ਵੀ ਮੈਨੂੰ ਆ ਕੇ ਦਿੱਤਾ ਨਹੀਂ ਹੈਗਾ, ਉਹ ਗਲਤ ਗੱਲ ਹੋ ਜਾਂਦੀ ਆ। ਜਿਵੇਂ ਹੁਣ ਕਈ ਵਾਰੀ ਬਾਈ ਆ ਕੇ ਉਰੇ ਫੋਨ ਕਰ ਲੈਂਦੇ ਨੇ ਬਈ ਕਿਉਂ ਲੈਣਾ ਸੀ, ਕਿਉਂ ਹੁੰਦਾ ਨਹੀਂ ਹੈਗਾ।
ਠੀਕ ਆ। ਹਾਂ ਜੀ। ਹੂੰ।
ਵੀ ਫੋਨ ਕਰਕੇ ਆਓ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ, ਦੇਵਾਂਗੇ ਜ਼ਰੂਰ, ਸ਼ੁੱਧਤਾ ਦੀ ਸਾਡੀ ਗਰੰਟੀ ਹੈ।
ਸਹੀ ਗੱਲ ਹੈ ਜੀ। ਹੂੰ।
ਇਹ ਸਾਨੂੰ ਆਪਦਾ ਅਸੀਂ ਰੇਟ ਵੀ ਐਨ ਮਤਲਬ ਕਿ ਥੋੜ੍ਹੀ ਮਾਰਜਨ ਰੱਖਿਆ, 900 ਰੁਪਏ ਕਿਲੋ ਹੀ ਰੱਖਿਆ।
ਠੀਕ। ਹੂੰ। ਸਿਰਫ 900 ਰੁਪਏ ਕਿਲੋ।
ਹਾਂ, ਸਿਰਫ 900 ਰੁਪਏ ਕਿਲੋ ਦਾ ਰੇਟ ਆ ਇਹਦਾ ਜੀ, ਕੋਈ ਜ਼ਿਆਦਾ ਰੇਟ ਨਹੀਂ ਰੱਖਿਆ।
ਹਾਂ,
ਸ਼ੁੱਧ ਮੱਝਾਂ ਦਾ ਘਿਓ ਆ ਕੱਲਾ ਪ੍ਰੋਪਰ, ਐ ਨਹੀਂ ਹੈਗਾ ਕਿ ਮਿਕਸ ਨਹੀਂ ਹੈਗਾ।
ਠੀਕ ਹੈ ਜੀ। ਕਈ ਮੇਰੇ ਵੀਰ ਕਹਿੰਦੇ ਵੀ ਹਾਂ।
ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣੇ ਮੱਝਾਂ ਦੇ ਵਿੱਚ ਬੈੜੀਆਂ ਹੁੰਦੀਆਂ ਨੇ, ਉਹ ਨਹੀਂ ਹੈਗਾ।
ਹੂੰ।
ਇਹ ਆਪਣਾ ਸ਼ੁੱਧ ਪਿਓਰ ਮੱਝਾਂ ਦਾ ਘਿਓ ਆ ਜੀ।
ਹੂੰ। ਠੀਕ ਹੈ ਜੀ। ਕਈ ਮੇਰੇ ਵੀਰ ਕਹਿੰਦੇ ਵੀ ਬਈ ਇੰਨਾ ਘੱਟ ਰੇਟ ਕਿਵੇਂ ਆ ਗਿਆ, ਵੀ ਕੋਈ ਨਾ ਕੋਈ ਪੱਕਾ ਮਿਲਾਵਟ ਹੋਊਗੀ।
ਨਹੀਂ ਵੀਰੇ, ਇਹ ਇੱਦਾਂ ਨਹੀਂ ਹੈਗਾ। ਇਹ ਅਸੀਂ ਅਗਲੇ ਨੂੰ ਸਾਰਾ ਕੁਝ ਸਮਝਾਉਣੇ ਆ ਵੀ ਅਸੀਂ ਇਹਦਾ ਮੈਥਡ ਦੱਸਦੇ ਆ ਵੀ ਕਿਵੇਂ ਕੱਢਦੇ ਇਹਨੂੰ।
ਹੂੰ। ਹਾਂਜੀ। ਠੀਕ ਹੈ ਜੀ।
ਉਹ ਜਿਹੜਾ ਬਾਈ ਜਿਹੜੇ ਸ਼ੱਕ ਕਰਦੇ ਨੇ ਜਾਂ ਉਹ ਕਰਦੇ ਨੇ, ਉਹ ਹੈਗਾ ਜਿਵੇਂ ਆਪਾਂ ਕਹਿੰਦੇ ਜੀ ਆਪਣੀ ਇੱਕ ਤਾਂ ਹੁੰਦੀ ਆ ਆਪਣੀ ਚਾਟੀ ਵਾਲੀ ਲੱਸੀ ਵਾਲੀ ਜਿਵੇਂ, ਉਹ ਜਿਹੜਾ ਉਹ ਮੱਖਣ ਦਾ ਘਿਓ ਆ, ਉਹਦਾ ਤਾਂ ਰੇਟ ਹੈਗਾ 1200-1300, ਕਿਉਂਕਿ ਉਹ ਜਿੰਨਾ ਘਿਓ ਮੱਖਣੀ ਬਣਦੀ ਆ, ਓਨਾ ਘਿਓ ਉਹ ਲੱਸੀ ਵਿੱਚ ਵੀ ਰਹਿ ਜਾਂਦਾ।
ਹਾਂਜੀ। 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 ਲੱਸੀ, ਠੀਕ ਹੈ ਜੀ।
ਹਾਂ, ਜਿਹੜਾ ਆਪਾਂ ਪ੍ਰੋਸੈਸ ਨਾਲ ਕੱਢਦੇ ਆ ਘਿਓ ਨਾਲ, ਠੀਕ ਆ ਨਾ, ਇਹਦੇ ਆਪਾਂ ਜਿੰਨਾ ਦੁੱਧ ਹੁੰਦਾ ਉਹ ਚੋਂ ਸਾਰਾ ਘਿਓ ਕੱਢ ਲੈਂਦੇ ਆ, ਪ੍ਰੋਡਕਸ਼ਨ ਵੱਧ ਗਈ, ਠੀਕ ਆ ਨਾ।
ਹਾਂਜੀ। ਠੀਕ ਹੈ ਜੀ। ਹਾਂ ਜੀ।
ਆਪਣਾ ਦੁੱਧ ਸਪੇਟੇ 'ਚ ਵਿਕ ਜਾਂਦਾ ਤੇ ਆਪਾਂ ਸਾਰਾ ਘਿਓ ਕੱਢ ਕੇ, ਮਤਲਬ ਕਿ ਵੇਸਟ ਨਹੀਂ ਹੁੰਦਾ ਜਿਹੜੇ ਤਰੀਕੇ ਨਾਲ ਆਪਾਂ ਕੱਢਦੇ ਹਾਂ, ਤਾਂ ਕਰਕੇ ਰੇਟ ਆਪਾਂ ਨੇ 900 ਰੁਪਏ ਰੱਖਿਆ।
ਹੂੰ। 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 ਹੂੰ।
ਕੋਈ ਵੀ ਮਰਜ਼ੀ ਆ ਕੇ ਸਾਡੇ ਤੋਂ ਸਮਝ ਵੀ ਸਕਦਾ, ਆਪਾਂ ਅਗਲੇ ਨੂੰ ਦੱਸ ਦਾਂਗੇ ਵੀ ਐਂ ਨਿਕਲਦਾ ਤੇ ਇੰਨਾ ਸਾਨੂੰ ਰੇਟ ਪੈਂਦਾ।
ਹੂੰ।
ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ ਵੀ ਆਪਾਂ ਦੱਸ ਹੀ ਨਹੀਂ ਸਕਦੇ ਅਗਲੇ ਨੂੰ ਵੀ ਸਾਨੂੰ ਕੀ ਰੇਟ ਪੈਂਦਾ।
ਠੀਕ ਹੈ ਜੀ। ਹੂੰ।
ਅਸੀਂ ਅਗਲੇ ਨੂੰ ਦੱਸ ਵੀ ਦੇਵਾਂਗੇ ਵੀ ਸਾਨੂੰ ਆਹ ਰੇਟ ਪੈਂਦਾ, ਅਗਲਾ ਆਪ ਹੀ ਦੱਸ ਦੂਗਾ ਜਦੋਂ ਉਹਨੂੰ ਸਾਰਾ ਮੈਥਡ ਸਮਝਾਤਾ ਵੀ ਆਹ ਮੈਥਡ ਆ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਮਿਲੂ ਕਿੱਥੋਂ ਜੇ ਆਪਾਂ ਇਹ ਉਹ ਕਰਨਾ ਹੋਵੇ, ਲੈਣਾ ਹੋਵੇ ਜੀ?
ਇਹ ਮਿਲੂਗਾ ਜੀ ਸੰਗਰੂਰ ਪੁਲਿਸ ਲਾਈਨ ਤੋਂ ਅੱਗੇ ਆ ਕੇ ਆਪਣੀ Dhillon Kisan Dairy ਹੈ ਜੀ, ਉੱਥੋਂ ਮਿਲ ਸਕਦਾ, ਜਾਂ ਸਾਨੂੰ ਕਾਲ ਕਰ ਦਿਓ ਤੁਸੀਂ ਆਨਲਾਈਨ, ਜਾਂ ਤੁਹਾਨੂੰ ਅਸੀਂ ਕੋਰੀਅਰ ਕਰਾ ਦਾਂਗੇ ਜਾਂ ਬਾਏ ਬੱਸ ਭੇਜ ਦਾਂਗੇ ਜੇ ਕਿਸੇ ਨੂੰ ਦੂਰ ਚਾਹੀਦਾ।
ਹੂੰ। ਹਾਂਜੀ। ਹੂੰ। ਹੂੰ। ਠੀਕ ਆ।
ਉਹ ਬੇਨਤੀ ਇਹ ਹੈ ਵੀ ਕੇਰਾਂ ਸਾਡੇ ਕੋਲ ਆ ਕੇ ਲੈ ਕੇ ਜਾਓ, ਤੁਹਾਨੂੰ ਪਤਾ ਜਦੋਂ ਤਸੱਲੀ ਹੋ ਗਈ ਤੁਹਾਡੀ ਫੇਰ ਤੁਹਾਨੂੰ ਭੇਜ ਦਿਆ ਕਰਾਂਗੇ।
ਹੂੰ। ਸਹੀ ਗੱਲ ਹੈ। ਹੂੰ।
ਸਾਡੀ ਬੇਨਤੀ ਇਹ ਆ ਵੀ ਕੇਰਾਂ ਆ ਜਾਓ, ਆ ਕੇ ਲੈ ਜਾਓ, ਬਸ ਇੱਕ ਐ ਨਹੀਂ ਕਹਿੰਦੇ ਥੋੜਾ ਲੈ ਜਾਓ, ਜੇ ਕਿਸੇ ਨੇ 5 ਕਿਲੋ ਲੈਣਾ ਉਹ ਕਿਲੋ ਲੈ ਜਾਓ ਆ ਕੇ।
ਠੀਕ ਹੈ। ਹੂੰ। ਠੀਕ ਆ। ਹੂੰ। ਹੂੰ। ਕਿਲੋ ਲੈ ਜਾਓ, ਸਹੀ ਗੱਲ।
ਹਾਂ, ਜਦੋਂ ਵਰਤ ਲਿਆ ਫਿਰ ਸਾਡੇ ਤੋਂ ਉੱਥੇ ਭੇਜ ਦਾਂਗੇ ਜਿੱਥੇ ਕਹੂਗਾ ਅਗਲਾ।
ਠੀਕ ਹੈ, ਠੀਕ ਹੈ, ਦੇਖ ਲਈਏ ਜਾਣੀ ਕਿ ਪਹਿਲਾਂ ਇੱਕ ਵਾਰੀ।
ਹਾਂ।
ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਭੈਣ ਨੂੰ ਬਾਈ ਦੇਸੀ ਘਿਓ, ਪਿਓਰ ਦੇਸੀ ਘਿਓ ਲੈਣਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈ, ਕਾਲ ਕਰਕੇ ਘਰੇ ਬੈਠੇ ਬੈਠੇ ਵੀ ਤੇ ਇੱਥੇ ਆ ਕੇ ਵੀ ਸ਼ਹਿਰ ਸੰਗਰੂਰ ਦੇ ਵਿੱਚੋਂ ਲੈ ਕੇ ਜਾ ਸਕਦੇ ਹੋ। ਧੰਨਵਾਦ।